ਬੇਨਤੀ ਕਰ ਰਿਹਾ ਵਿਜੇ ਰੂਪਾਨੀ ਜੀ, ਸਾਡੇ ਪ੍ਰਦੇਸ਼ ਦੇ
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਰਾਸ਼ਟਰੀ ਅਧਿਅਕਸ਼ ਭਾਜਪਾ ਜਗਤ ਪ੍ਰਕਾਸ਼ ਨੱਡਾ ਜੀ ਦਾ ਔਰ ਸਾਡੇ ਪਾਰਲੀਮੈਂਟਰੀ ਬੋਰਡ ਔਰ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਕਾਰਜਕਰਤਾ ਜੀਵਨ ਗੁਪਤਾ ਜੀ ਨੂੰ ਲੁਧਿਆਣਾ ਵੈਸਟ ਉਪ ਚੁਣਾਵ ਚੋਂ ਟਿਕਟ ਨਾਲ ਨਵਾਜ਼ਿਆ ਹੈ। ਜੀਵਨ ਗੁਪਤਾ ਜੀ ਦਾ ਜੀਵਨ ਬੋਲਦਾ ਹੈ ਕਿ ਉਹ ਲੋਕਾਂ ਦੀ ਸੇਵਾ ਦਸ਼ਕਾਂ ਤੋਂ ਕਰ ਰਹੇ ਨੇ ਔਰ ਅੱਜ ਲੋਕਾਂ ਦੀ ਸੇਵਾ ਕਰਨ ਦੇ ਲਈ ਉਹ ਮੈਦਾਨ ਵਿੱਚ ਆਏ ਨੇ। ਔਰ ਦੂਜੇ ਪਾਸੇ ਪਾਰਟੀਆਂ ਨੇ, ਮੈਂ ਹੈਰਾਨ ਹੋ ਗਿਆ। ਮੈਂ ਤਾਂ ਸਮਝਣਾ ਭਗਵੰਤ ਮਾਨ ਜੀ ਇਕੱਲੇ ਹੀ ਕਮੇਡੀਅਨ ਨੇ, ਪਰ ਉਹਨਾਂ ਨੇ, ਮੈਂ ਸਮਝਣਾ ਸੰਜੀਵ ਜੀ ਜਿਹੜੇ ਕੈਂਡੀਡੇਟ ਦਿੱਤੇ ਨੇ, ਉਹ ਵੀ ਕਮੇਡੀਅਨ ਨੇ ਉਹਨਾਂ ਦੇ।
ਦੇਖੋ, ਅੱਜ ਇਲੈਕਸ਼ਨ ਹੋ ਰਹੇ ਨੇ ਵੈਸਟ ਦੇ ਵਿੱਚ ਔਰ ਮੇਰੀਆਂ ਭੈਣਾਂ ਦੇਖੋ, ਅੱਜ ਉਹ ਹਜ਼ਾਰ ਹਜ਼ਾਰ ਰੁਪਏ ਜਿਹੜਾ ਝੂਠੇ ਵਾਅਦੇ ਕੀਤੇ ਸੀ, ਅੱਜ ਮੇਰੀਆਂ ਭੈਣਾਂ ਆਈਆਂ ਨੇ ਹਜ਼ਾਰ ਹਜ਼ਾਰ ਰੁਪਏ ਦਾ ਹਿਸਾਬ ਲੈਣ ਵਾਸਤੇ। ਔਰ ਵੈਸਟ ਇਲਾਕੇ ਦੇ ਵਿੱਚੋਂ 15,000 ਤੋਂ ਵੱਧ ਸਾਡੇ ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਜਿੱਤਣਗੇ।
ਔਰ ਬੀਜੇਪੀ ਦੇ ਕਾਰਜਕਰਤਾ ਲੰਬੇ ਸਮੇਂ ਤੋਂ ਇਸ ਚੁਣਾਵ ਦੀ ਤਿਆਰੀ ਕਰ ਰਹੇ ਸੀ ਔਰ ਹੁਣ ਕਮਲ ਦਾ ਨਿਸ਼ਾਨ ਜੀਵਨ ਗੁਪਤਾ ਦੇ ਹੱਥ ਹੈ ਔਰ ਕਾਰਜਕਰਤਾ ਇਹ ਸਮਝ ਕੇ ਚੁਣਾਵ ਲੜੇਗਾ ਕਿ ਇਹ ਜੀਵਨ ਗੁਪਤਾ ਨਹੀਂ, ਮੈਂ ਖੁਦ ਚੁਣਾਵ ਲੜ ਰਿਹਾ। ਐਸਾ ਜੋਸ਼ ਖਰੋਸ਼ ਦੇ ਨਾਲ ਇਸ ਚੁਣਾਵ ਦੇ ਅੰਦਰ ਪਾਰਟੀ ਜਾਏਗੀ ਔਰ ਵਿਜੇ ਪ੍ਰਾਪਤ ਕਰੇਗੀ। ਹਰ ਇੱਕ ਚੁਣਾਵ ਦਾ ਆਪਣਾ ਆਪਣਾ ਮਹੱਤਵ ਰਹਿੰਦਾ ਹੈ। ਇਹ ਜਿਮਨੀ ਚੋਣ ਹੈ, ਇਹਨੂੰ ਜਿਮਨੀ ਚੋਣ ਦੇ ਤਰੀਕੇ ਨਾਲ ਦੇਖਣਾ ਚਾਹੀਦਾ ਹੈ। ਔਰ ਇੱਥੇ ਜਿੱਥੇ ਸਾਡਾ ਜਿਹੜੀ ਲੜਾਈ ਹੈ, ਉਹ ਐਸੇ ਪ੍ਰਸ਼ਾਸਨ ਦੇ ਨਾਲ ਵੀ ਹੋਣ ਵਾਲੀ ਹੈ, ਐਸੀ ਸਰਕਾਰ ਦੇ ਨਾਲ ਵੀ ਹੋਣ ਵਾਲੀ ਹੈ ਜਿਹੜੀ ਹਮੇਸ਼ਾ ਸੰਵਿਧਾਨ ਦੀਆਂ ਵੀ ਧੱਜੀਆਂ ਉਡਾਉਂਦੀ ਹੈ ਔਰ ਲੋਕਤੰਤਰ ਦਾ ਨਾਂ ਲੈ ਕੇ ਲੋਕਤੰਤਰ ਦਾ ਡਾਕਾ ਮਾਰਨ ਦੀ ਵੀ ਕੋਸ਼ਿਸ਼ ਕਰਦੀ ਹੈ। ਇਹਨਾਂ ਸਾਰੀਆਂ ਪ੍ਰਸਥਿਤੀਆਂ ਨਾਲ ਜੂਝਦੇ ਹੋਏ ਵਿਜੇ ਪ੍ਰਾਪਤ ਕਰਾਂਗੇ।
ਪਰ ਜਿੰਨਾ ਇਸ ਸਰਕਾਰ ਨੇ ਨਿਰਾਸ਼ ਕੀਤਾ, ਮੈਂ ਸਮਝਦਾ ਕਿ ਅੱਜ ਉਹ ਬਦਲਾਅ ਦੀ ਜਿਹੜੀ ਗੱਲ ਸੀ, ਅੱਜ ਬਦਲਾਅ ਹੁਣ ਲੋਕੀ ਹੁਣ ਬਦਲਾਅ ਚਾਹੁੰਦੇ ਨੇ ਔਰ ਇਹ ਬਦਲਾਅ ਲੋਕੀ ਭਾਰਤੀ ਜਨਤਾ ਪਾਰਟੀ ਦੇ ਰੂਪ 'ਚ ਚਾਹੁੰਦੇ ਨੇ, ਕਿਉਂਕਿ ਉਹਦੇ ਪਿੱਛੇ ਇੱਕ ਕਾਰਨ ਹੈ। ਜਿਸ ਤਰ੍ਹਾਂ 11 ਸਾਲ ਦਾ ਜਿਹੜਾ ਕੇਂਦਰ ਸਰਕਾਰ, ਮੋਦੀ ਸਰਕਾਰ ਦਾ ਪੀਰੀਅਡ ਹੈ, ਪੂਰੇ ਦੇਸ਼ 'ਚ ਸਣੇ ਪੰਜਾਬ, ਸਣੇ ਲੁਧਿਆਣਾ ਜਿਹੜੀ ਡਿਵੈਲਪਮੈਂਟ ਹੋਈ ਹੈ ਕੇਂਦਰ ਸਰਕਾਰ ਵੱਲੋਂ, ਉਹਦੇ ਤੋਂ ਲੋਕ ਖੁਸ਼ ਨੇ ਔਰ ਆਪਣੇ ਆਪ ਤੇ ਫਖਰ ਵੀ ਮਹਿਸੂਸ ਕਰਦੇ ਨੇ। ਤਾਂ ਵੱਡਾ ਮੁੱਦਾ ਤਾਂ ਇਹ ਹੈ ਕਿ 3.5 ਸਾਲ ਦੀ ਇਹ ਪੰਜਾਬ ਸਰਕਾਰ ਉਹ ਆਪਣੇ ਸਾਰੇ ਵਾਅਦਿਆਂ ਤੋਂ ਮੁੱਕਰ ਗਈ। ਨਾ ਤਾਂ ਰੇਤਾ ਸਸਤਾ ਹੋਇਆ, ਨਾ ਹੀ ਨਸ਼ਾ ਖਤਮ ਹੋਇਆ, ਨਾ ਹੀ ਨੌਜਵਾਨਾਂ ਨੂੰ ਨੌਕਰੀਆਂ ਮਿਲੀਆਂ, ਨਾ ਹੀ ਭੈਣਾਂ ਨੂੰ 1000 ਰੁਪਈਆ ਮਿਲਿਆ, ਨਾ ਹੀ ਮੈਂ ਸਮਝਦਾ ਕਿ ਜਿੰਨੇ ਵੀ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ ਹਨ। ਔਰ ਦੂਸਰਾ ਜਿਹੜਾ ਮੁੱਦਾ ਇਸ ਵਿਧਾਨ ਸਭਾ 'ਚ ਇਲੈਕਸ਼ਨ 'ਚ ਰਹਿਣ ਵਾਲਾ ਹੈ, ਉਹ ਜੋ ਸਾਡਾ ਵਿਜ਼ਨ ਹੈ, ਅਗਰ ਅਸੀਂ ਪੰਜਾਬ ਦੀ ਤਰੱਕੀ ਚਾਹੁੰਦੇ ਨੇ, ਜਨਤਾ ਨੇ ਮਨ ਬਣਾ ਲਿਆ ਕਿ ਪੰਜਾਬ ਬਹੁਤ ਪਿਛੜ ਚੁੱਕਿਆ, ਹੁਣ ਬਦਲ ਦੇ ਰੂਪ 'ਚ ਭਾਜਪਾ ਨੂੰ ਲੈ ਕੇ ਆਉਣਾ। ਔਰ 2027 ਦੀ ਤਿਆਰੀ ਨੂੰ ਲੈ ਕੇ ਅੱਜ ਹੀ ਇਸ ਵਿਧਾਨ ਸਭਾ ਦੇ ਵਿੱਚ ਨੀਂਹ ਪੱਥਰ ਰੱਖਿਆ ਜਾਣਾ ਹੈ ਭਾਜਪਾ ਨੂੰ ਜਿਤਾ ਕਰਕੇ। ਔਰ ਭਾਜਪਾ ਨੇ ਜਿਸ ਢੰਗ ਨਾਲ ਦੂਜੇ ਪ੍ਰਦੇਸ਼ਾਂ ਦੇ ਵਿੱਚ ਡਿਵੈਲਪਮੈਂਟ ਕੀਤੀ ਹੈ, ਹਰਿਆਣੇ ਵਰਗਾ ਸਰਕਾਰ ਇੱਕ ਸਾਡੇ ਤੋਂ ਜਿਹੜੀ ਪਿਛੜੀ ਹੋਈ ਸਟੇਟ ਸੀ, ਤੀਜੀ ਵਾਰੀ ਸਰਕਾਰ ਬਣੀ ਹੈ, ਸਾਡੇ ਤੋਂ ਕਿਤੇ ਅੱਗੇ ਨਿਕਲ ਗਈ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਪੰਜਾਬ ਦੀ ਜਨਤਾ, ਲੁਧਿਆਣਾ ਪੱਛਮੀ ਦੀ ਜਨਤਾ ਉਹ ਤਰੱਕੀ ਚਾਹੁੰਦੀ ਹੈ ਔਰ ਪੰਜਾਬ ਨੂੰ ਫਿਰ ਇੱਕ ਨੰਬਰ ਦਾ ਸੂਬਾ ਬਣਾਉਣਾ ਚਾਹੁੰਦੀ ਹੈ।
ਇਹ ਉਹ ਰੇਸ ਆ ਜਿਹ 'ਚ ਅਸੀਂ ਸਭ ਤੋਂ ਬਾਅਦ 'ਚ ਨੋਮੀਨੇਸ਼ਨ ਕੀਤੀ ਹੈ ਤੇ ਸਭ ਤੋਂ ਤੇਜ਼ੀ ਨਾਲ ਸਭ ਤੋਂ ਅੱਗੇ ਨਿਕਲਾਂਗੇ, ਪਹਿਲੇ ਨੰਬਰ ਤੇ ਆਵਾਂਗੇ। ਇਸ ਕਰਕੇ ਕਈ ਵਾਰ ਜਿਵੇਂ ਪੰਜਾਬ ਦੀ ਗੱਲ ਲਾ ਲਓ, ਪੰਜਾਬ ਨੂੰ ਐਵੇਂ ਹੀ ਸਮਝਦੇ ਸੀ, ਬੜੀਆਂ ਵੱਡੀਆਂ ਗੱਲਾਂ ਬੰਬੇ ਵਾਲਿਆਂ ਦੀਆਂ ਸੀ ਤੇ ਠੋਕਿਆ ਨਾ ਪੰਜਾਬ ਵਾਲਿਆਂ ਨੇ ਕ੍ਰਿਕਟ 'ਚ। ਤੇ ਉਸੇ ਤਰੀਕੇ ਨਾਲ ਅਸੀਂ ਵੀ ਜਿਹੜੇ ਆ ਉਹ ਬੜੀ ਬੇਕਮਾਲ ਸਾਡੇ ਵਰਕਰ 'ਚ ਊਰਜਾ ਹੈ। ਸਾਡੇ ਇੱਕ ਪਾਸੇ ਮੇਰੇ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਪਾਰਲੀਮੈਂਟ ਦੀ ਲੜੀ ਗੇਜਾ ਰਾਮ ਜੀ ਵਾਲਮੀਕੀ ਇਹ ਖੜ੍ਹੇ ਨੇ। ਅਸੀਂ ਸਾਰੀ ਲੀਡਰਸ਼ਿਪ ਆ, ਸਾਡੇ ਨੌਜਵਾਨ ਲੀਡਰ ਖੜ੍ਹੇ ਜਿਹੜੇ ਬੀਜੇਪੀ 'ਚ ਪੁਰਖੇ ਇਹਨਾਂ ਦੇ ਚੱਲੇ ਆ ਰਹੇ ਆ। ਅਸੀਂ ਸਭ ਪੁਰਾਣੇ ਬੀਜੇਪੀ ਵਾਲੇ ਤੇ ਨਵੇਂ ਬੀਜੇਪੀ ਵਾਲੇ ਸਭ ਅੱਜ ਸਾਡੇ ਇੱਕ ਮੌਕਾ ਹੈ ਸਾਨੂੰ ਪ੍ਰੂਵ ਕਰਨ ਦਾ ਵੀ ਜੇ ਨਵਿਆਂ ਨੂੰ ਸਾਨੂੰ ਟਿਕਟਾਂ ਦਿੱਤੀਆਂ ਏ, ਲੈ ਕੇ ਆਇਆ, ਅੱਜ ਪੁਰਾਣਿਆਂ ਨਾਲ ਅਸੀਂ ਹੋਰ ਦੁੱਗਣਾ ਕੰਮ ਕਰੀਏ। ਜਿਹੜੇ ਕਿ 35 35 94 ਦੇ ਇਹ ਸਾਡੇ ਜੀਵਨ ਗੁਪਤਾ ਜੀ ਇੱਕ ਨੌਜਵਾਨ ਹੋਣ ਤੋਂ ਲੱਗੇ ਪਾਰਟੀ ਦਾ ਝੰਡਾ ਚੱਕ ਰਹੇ ਆ। ਤੇ ਅੱਜ ਦੂਜੇ ਪਾਸੇ ਆਮ ਆਦਮੀ ਦੀ ਗੱਲ ਕਰ ਲਾਂ ਮੈਂ, ਆਮ ਆਦਮੀ ਪਾਰਟੀ ਤਾਂ ਯਾਰ ਇਹਨਾਂ ਦੀ ਟਨਿਓਰ ਹਜੇ 4 ਸਾਲ ਪਈ ਹੈ, ਮੈਨੂੰ ਲੱਗਦਾ 2 ਸਾਲ ਵੀ ਨਹੀਂ ਹੋਏ ਆ ਸੰਜੀਵ ਅਰੋੜਾ ਜੀ, ਜਿਨ੍ਹਾਂ ਨੇ ਇਹ ਟਿਕਟ ਬੜੀ ਮਹਿੰਗੀ ਲਈ ਸੀ, ਬੜੀ ਰਾਜ ਸਭਾ ਦੀ ਸੀਟ ਬਹੁਤ ਚੁਣਿੰਦੇ ਲੋਕਾਂ ਨੂੰ ਮਿਲਦੀ ਹੈ ਤੇ ਇਹ ਪੰਜਾਬ ਦੇ ਹੱਥ ਆਈ ਸੀ। ਪਰ ਹੁਣ ਉਹਨਾਂ ਨੇ ਲੰਬਾ ਪਾਇਆ ਹੈ ਭਗਵੰਤ ਮਾਨ ਨੂੰ, ਲੰਬਾ ਪਾਇਆ ਤੇ ਉਹਦੀ ਚੀਕ ਵੀ ਨਹੀਂ ਵੱਜਣ ਦੇ ਰਹੇ, ਤੇ ਉਹਨੂੰ ਕਬਜ਼ਾ ਉੱਤੋਂ ਕਰਕੇ ਉਹ ਰਾਜ ਸਭਾ ਦੀ ਸੀਟ ਲੈਣ ਖੋਹਣ ਆਇਆ ਪੰਜਾਬ ਤੋਂ। ਇਹ ਲੜਾਈ, ਇਹ ਲੋਕ, ਮੈਂ ਬੇਨਤੀ ਕਰਨਾ ਚਾਹੁੰਦਾ, ਇਹ ਪੰਜਾਬ ਤੋਂ ਦਿੱਲੀ ਵਾਲੇ ਰਾਜ ਸਭਾ ਦੀ ਸੀਟ ਖੋਹਣ ਆਏ ਆ। ਜੇ ਸੰਜੀਵ ਅਰੋੜਾ ਜੀ ਨੂੰ ਤੁਸੀਂ ਅੰਦਰੋਂ ਪੁੱਛ ਲਓ ਨਾ ਇਕੱਲੇ ਵਾੜ ਕੇ, ਭਾਈ ਕੀ ਕਹੋਗੇ, ਤਾਂ ਭੁੱਬਾਂ ਮਾਰ ਕੇ ਰੋਂਦੇ ਆ। ਰਾਜ ਸਭਾ ਦੀ ਸੀਟ ਆ, ਜੇ ਮੰਤਰੀ ਬਣਾਉਣਾ ਹੁੰਦਾ, ਜੇ ਕੁਝ ਬਣਾਉਣਾ ਹੁੰਦਾ ਤਾਂ ਹੁਣ ਨੂੰ ਪਹਿਲਾਂ ਇਲੈਕਸ਼ਨ ਤੋਂ ਬਣਾਉਂਦੇ, ਤਾਕਤ ਦੇ ਕੇ ਰੱਖਦੇ।
ਮਨ ਚ ਮਲਾਲ ਹੈ, ਮਨ ਚ ਮਲਾਲ ਉਹਨਾਂ ਦੇ ਵੀ ਮੈਂ ਸੀਟ ਲੈ ਲਈ।
ਕਿਉਂ? ਮੈਂ ਕਿਹਾ ਜੀ ਪਹਿਲਾਂ ਕੋਸ਼ਿਸ਼ ਉਹਨਾਂ ਨੇ ਬੜਿਆਂ ਨਾਲ ਕੀਤੀ, ਕੋਈ ਬਟੇਰਾ ਲੋਟ ਨਹੀਂ ਆਇਆ।
ਸਮਝੇ ਨਾ, ਕੋਈ ਬਟੇਰਾ ਲੋਟ ਨਹੀਂ ਆਇਆ। ਤੇ ਇਸ ਕਰਕੇ ਇਹਨਾਂ ਦੇ ਗਲ ਤੇ ਅੰਗੂਠਾ ਧਰਿਆ ਤੇ ਵਿਚਾਰਾ ਤੁਰਿਆ ਫਿਰਦਾ ਏ, ਹੁਣ ਕੀ ਕਰੇ ਉਹ? ਤੇ ਇਸ ਕਰਕੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਦੀ ਸੀਟ ਇਹਨੂੰ ਜਿੱਤਣ ਨਾ ਦਿਓ। ਇਹਦੀ ਰਾਜ ਸਭਾ ਦੀ ਸੀਟ ਇਹਦੇ ਕੋਲ ਰਹਿ ਜੂ, ਬਰਕਰਾਰ ਰਹਿ ਜੂ। ਇਹਦੀ ਸੀਟ ਲੋਕਾਂ ਨੂੰ ਬਚਾਉਣੀ ਚਾਹੀਦੀ ਆ। ਇਹ ਤੇ ਤਰਸ ਦੇ ਆਧਾਰ ਤੇ, ਚਾਹੇ ਇੱਕ ਪੰਜਾਬੀ ਦੇ ਆਧਾਰ ਤੇ, ਮਦਦ ਦੇ ਆਧਾਰ ਤੇ ਇਹਦੀ ਆਵਾਜ਼ ਆ ਜਿਹੜੀ ਬੰਦ ਕਰਨੀ ਚਾਹੁੰਦੇ ਆ ਉਹ ਰਾਜ ਸਭਾ 'ਚ। ਬਾਕੀਆਂ ਦਾ ਕੋਠੀਆਂ ਸੀ ਖੋਹ ਲਈਆਂ, ਦੂਜੇ ਤੀਜੇ ਆਉਂਦੇ ਹੀ ਨਹੀਂਗੇ। ਰਾਘਵ ਚੱਢਾ ਉਹ ਬਾਹਰ ਹੀ ਚੜ੍ਹ ਗਿਆ ਤੇ ਇੱਕ ਦੋ ਰਹਿੰਦੇ ਆ, ਸਾਹਨੀ ਸਾਹਿਬ ਹੋਏ, ਇੱਕ ਇਹ ਹੋਏ, ਇੱਕ ਲਵਲੀ ਯੂਨੀਵਰਸਿਟੀ ਵਾਲਾ, ਇਹ ਤਿੰਨ ਕੁ ਬੰਦੇ ਆ ਜਿਹੜੇ ਪੰਜਾਬ ਦੀ ਗੱਲ ਕਰਦੇ ਆ। ਤੇ ਇਹ ਜਨਾਬ ਦੀ ਸੀਟ ਜਿਹੜੀ ਰਾਜ ਸਭਾ ਦੀ ਬਚਾ ਲਓ, ਮੈਂ ਤਾਂ ਲੋਕਾਂ ਨੂੰ ਇੰਨੀ ਕਹੂੰਗਾ।